ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ ਸਾਰਿਆਂ ਦਾ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ, ਬਾਈ ਗੁਰਲਾਲ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਹਾਂ। ਇੱਕ ਜਰਸੀ ਵੈੜ ਸੱਜਣੋਂ ਲੈ ਕੇ ਆਇਆ ਗੱਬਣ ਤਿਆਰੀ ਤੇ, ਦੂਜਾ ਸੂਆ, ਇੱਕ ਦੂਜਾ ਸੂਆ ਸੱਜਣੋਂ ਝੋਟੀ। ਬਾਕੀ ਆਪਣੇ ਬਾਈ ਗੁਰਲਾਲ ਸਿੰਘ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੁੜੇ ਰਹੋ ਐਂਡ ਤੱਕ। ਬਾਈ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਰਹਿਮਤਾਂ ਪਾਤਸ਼ਾਹ ਦੀਆਂ।
ਸ਼ੁਕਰ ਆ ਮਹਾਰਾਜ ਦਾ ਜੀ, ਚੜ੍ਹਦੀ ਕਲਾ ਚਾਹੀਦੀ।
ਤੁਸੀਂ ਸੁਣਾਓ?
ਆ ਮਾਣਾ ਨਾਂ ਦੀ ਵੱਜੇ ਪਏ ਆ ਤੇ।
ਸਭ ਜਾਂ ਨਿਹਾਲ ਨਿਹਾਲ।
ਮੈਂ ਨਾ ਕਿਰਪਾ ਬਾਪੂ ਦੀਪ ਸਿੰਘ ਦੀ, ਫੜ ਕੇ ਨੇਰੀਆਂ ਆਈਆਂ ਪਈਆਂ ਤੇ ਮੀਂਹ ਵਾਲੀਆਂ ਵੀ ਤੇ ਇਧਰੋਂ ਵੀ ਸਿੰਘਾਂ ਦੀਆਂ ਵੀ।
ਵਾਹ, ਚਲੋ ਸ਼ੁਕਰ ਰੱਬ ਦਾ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਭਾਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 8217282497।
ਠੀਕ ਹੈ ਜੀ।
ਹਾਂਜੀ।
ਦੋ ਹੀ ਪਸ਼ੂ ਆ?
ਦੋ ਹੀ ਪਸ਼ੂ, ਦੋ ਵੱਛੀਆਂ ਨੇ ਵਿਕੀਆਂ ਜਰਸੀਆਂ ਜੀ।
ਠੀਕ ਆ।
ਹਾਂਜੀ।
ਇਹ ਤਿਆਰੀ ਤੇ ਹੈ ਝੋਟੀ?
ਤਿਆਰੀ ਦੂਜਾ ਸੂਆ ਭਾਜੀ, ਆਪਾਂ ਦੂਜਾ ਕਰਕੇ ਲਈ ਆ, ਕੋਈ ਭੈਣ ਭਰਾ ਤੀਜਾ ਵੀ ਮੰਨ ਸਕਦਾ ਜੀ।
ਹੂੰ ਹੂੰ ਹਾਂ, ਕਿਉਂਕਿ ਠੀਕ ਆ।
ਹਾਂ, ਆਪਾਂ ਦੂਜਾ ਕਰਕੇ ਲਈ ਆ, ਮੈਂ ਭੈਣ ਭਰਾਵਾਂ ਤੋਂ ਸੁਣੀਆਂ ਫਾਇਦਾ ਕੋਈ ਨਹੀਂ।
ਵਾਹ, ਜੁਗਾੜ ਚੰਗਾ ਲਾਈ ਬੈਠੀ ਹਨਾ, ਜਿੰਨੀ ਵੀ ਆਉਣੀ ਸਾਰੀ ਬੈਗ ਹੀ ਆਊਗੀ।
ਬਹੁਤ ਚੰਗੀ ਜੀ ਭਾਜੀ, ਅੱਜ ਸੂਪੇ ਵੇਖੋ ਜੀ, 2-3 ਦਿਨ ਲੈਂਦੀ ਆ ਜੀ।
ਲੈ ਜਾਣੇ।
ਹਾਂਜੀ ਜੀ।
ਕਿਆ ਬਾਤ ਹੈ ਸੱਜਣੋ, ਝੋਟੀ ਚੰਗੀ ਆ ਤੇ ਅੱਖ ਬਿੱਲੀ ਮਣਕੀ ਆ, ਬਾਕੀ ਜੈਡ ਬਲੈਕ ਕਾਲੀ ਆ ਤੇ ਹਵਾਨੇ ਤੇ ਥੋੜਾ ਜਿਹਾ ਡੱਬ ਹੈਗਾ। ਲਓ ਜੀ, ਟਾਈਮ ਜ਼ਰੂਰ ਨੋਟ ਕਰਿਓ, ਕੋਈ 8 ਦਿਨ ਦਾ 5 ਦਾ ਲੈ ਜੇ।
ਨਹੀਂ, 5-4 ਦਿਨ ਖੜੂਗੀ, 8 ਦਿਨ ਨਹੀਂ ਖੜਦੀ ਜੀ।
ਹਾਂ, ਲੈ ਜਾਣੇ ਬਾਈ ਗੁਰਲਾਲ ਸਿੰਘ
ਮੈਂ ਗੱਬਨ ਦਾ ਕੋਈ ਸੌਦਾ ਕਰੂ, ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ।
ਘਰ ਤਿੱਕਰ।
ਕੋਈ ਇਸ ਤਰ੍ਹਾਂ ਮੰਗਾ ਲੇ, ਥਣ ਟਿੱਪ ਕੇ ਤਸੱਲੀ ਨਾਲ, ਜਲ ਪਾਣੀ ਛਕ ਕੇ, ਜਿੰਨਾ ਚਿਰ ਮੈਂ ਬਹਿ ਕੇ ਨਾ ਉੱਠੇ ਓਨਾ ਚਿਰ ਆਪਾਂ ਘਰੋਂ ਨਹੀਂ ਆਉਂਦੇ, ਰੁਪਈਏ ਲੈ ਕੇ ਫੇਰ ਆਵਾਂਗੇ ਜੀ।
ਹੂੰ ਹੂੰ ਠੀਕ ਆ ਸੱਜਣੋ, ਫੁੱਲ ਤਸੱਲੀ ਕਰਾ ਕੇ ਅਗਲੇ ਦੀ, ਕਿਉਂਕਿ ਪੈਸੇ ਖਰਚ ਕਰਨੇ ਆ, ਇਹ ਵੀ ਬੜਾ ਵੱਡਾ ਵਾਧਾ ਹੁੰਦਾ ਏ।
ਹਾਂਜੀ
ਵੱਡਾ ਦਿਲ ਕਰਕੇ ਹੀ ਖਰੀਦਦਾਰੀ ਕੀਤੀ ਜਾਂਦੀ ਆ ਤੇ ਵੱਡਾ ਦਿਲ ਕਰਕੇ ਲੈ ਕੇ ਜਾਈਦਾ ਬਾਈ ਕਹਿੰਦਾ, ਤੇ ਅਗਲੇ ਦੇ ਘਰ ਪਹੁੰਚਾ ਕੇ ਤਸੱਲੀ ਕਰਵਾ ਕੇ ਬਾਅਦ ਚ ਰੁਪਈਆਂ ਨੂੰ ਹੱਥ ਲਾਵਾਂਗੇ।
ਹਾਂਜੀ। ਬਾਕੀ ਮੈਂ ਬਹੁਤ ਖਰੀ ਆ ਜੀ, ਅਜੇ 5-4 ਦਿਨ ਲੈ ਜੂ, ਬਣੂ ਚੰਗੀ ਮੈਂ।
ਹਾਂ, ਓਕੇ, ਬਣ ਜਾਣੀ ਜਿੰਨੀ ਵੀ ਆਊ ਬੈਕਗ੍ਰਾਉਂਡ ਹੀ।
ਸਾਰੀ ਪਿਛਾੜੀ ਦੀ ਆ ਜੀ, ਪਿਛਾੜੀ ਦੀ ਆ। ਦੁੱਧ 10-11 ਕਿਲੋ ਮੈਂ ਰਮਾਨਾ ਦੇਈ ਜਾਊਗੀ। ਹਾਂਜੀ।
ਹਾਂ, ਤੇ ਰੇਟ ਕੋਟਦੀਆਂ ਵਾਲਾ?
ਰੇਟ ਭਾਜੀ ਚਲੋ ਅੱਜ ਜਗਰਾਵੀਂ ਵੀ ਗਏ ਹਾਂ, ਝੂਠ ਨਹੀਂ ਆਪਾਂ ਮਾਰਨਾ।
ਹਾਂ,
ਉੱਥੇ ਉਹੋ ਜਿਹੀਆਂ ਜਰਸੀਆਂ ਗਾਵਾਂ ਦਾ ਕੋਈ ਡੂਢ ਮੰਗੀ ਜਾਂਦਾ, ਕੋਈ ਲੱਖ ਮੰਗੀ ਜਾਂਦਾ, ਇਹੋ ਜਿਹੀਆਂ ਮਈਆਂ ਦਾ ਸਵਾ ਸਵਾ ਲੱਖ ਮੁੱਲ ਕਰੀ ਜਾਂਦੇ।
ਮੰਗੀ ਜਾਣਾ, ਮੰਗੀ ਜਾਣਾ।
ਨਾ ਆਪਣੇ ਸਵਾ ਲੱਖ ਗਾਵਾਂ ਦੇ ਆ, ਨਾ ਮੱਝਾਂ ਦੇ ਆ। ਮੈਂ ਤਾਂ ਮੁੱਲ ਜੋ ਮਰਜ਼ੀ ਕਰੀਏ, ਜੈਸ ਨੂੰ 85,000 ਦੀ ਦੇ ਦਈਏ ਜੀ।
85 ਦੀ ਪਿਆਰ ਮੁਹੱਬਤ ਕਰਨਾ।
3000 ਕਰ ਦਈਏ, 82 ਦੀ ਦੇ ਦਈਏ।
80 ਦੀ ਕਰ ਦੇ।
80 ਵਾਲਾ ਧੱਕਾ ਜੀ।
ਜਾਣ ਦੇ, ਮਾਰ ਥਾਪੀ ਫਿਰ।
80,000 ਦੀ ਮੈਂ ਲਾਸਟ ਹੀ ਦੇ ਦੇਣੀ ਆਪਾਂ, ਭਾਰ ਪਿੱਛੇ।
ਜਗਰਾਉਂ ਤੋਂ ਨਹੀਂ ਮਿਲਣੀ।
ਫੁੱਲ ਗਰੰਟੀ ਜੀ।
ਜਗਰਾਵਾਂ ਤੋਂ ਨਹੀਂ ਮਿਲਣੀ, ਆਪਣੇ ਘਰੋਂ ਮਿਲੂ।
ਮਹਾਰਾਜ ਦਵਾਂਗੇ ਭੈਣ ਭਰਾਵਾਂ ਨੂੰ, ਸਮੁੰਦਰੇ ਥੋੜੀ ਗੱਲ ਵਾ।
ਹਾਂ, ਸਮੁੰਦਰ ਹੀ ਸਮੁੰਦਰ ਕਰ ਦਾਂਗੇ ਜਾ ਵਾਹ।
ਨਾ ਬਾਪੂ ਦੀ ਮਿਹਰ ਵਾ ਤੇ ਗੱਲ ਹੀ ਕੋਈ। ਆ ਠੰਡੀ ਵੇਖੋ ਮੈਂ।
ਵਾਕਈ।
ਜੀ।
ਤੋਹਫਾ। ਚਲੋ ਆ ਜਾਓ। ਆ ਆ ਗਈ ਜਰਸੀ ਵੈੜ, ਹਨਾ?
ਦੂਜਾ ਸੂਆ ਭਾਜੀ, ਗੱਭਣ ਵਾ।
ਥਣ ਬੜਾ ਸੋਹਣਾ ਲੱਗਾ।
ਦਿਨ 8 ਤੋਂ 10 ਲੈ ਜੂ ਅਜੇ।
ਪੰਜਾਬ ਵਾਲਾ।
ਮੈਂ ਨਾ ਇਸ ਤਰ੍ਹਾਂ ਹੀ ਬੈਠੇ ਫਿਰ ਉਹਦੇ।
ਤਿਲਾਂ ਵਾਲਾ ਥਣ ਲੱਗਾ ਨਾ।
ਮੈਂ ਨਾ ਬੜੀ ਜ਼ਿਆਦੀ ਸੀਲ ਲੱਗ ਕਰਮਾਂ ਵਾਲੀ।
ਵਾਹ ਵਾਹ ਵਾਹ।
ਹਾਂਜੀ।
ਜਿੱਧਰ ਦੀ ਮਰਜ਼ੀ ਝਾਏ ਮਾਏ।
ਮੈਂ ਨਾ ਗੱਲ ਹੀ ਕੋਈ ਨਹੀਂ, ਤੇ ਪਹਿਲੇ ਸੂਏ ਸੰਧੂ ਸਾਹਿਬ 18-19 ਕਿਲੋ ਦੁੱਧ ਕੱਢਿਆ ਵੱਛੀ ਨੇ।
ਕੱਢਿਆ, ਕੱਢਿਆ।
ਦੁੱਧ 20 ਕਿਲੋ ਤੋਂ ਬਾਹਰ ਕਰੂਗੀ।
ਕਰੂਗੀ।
ਜੀ।
ਰਾਜੀ ਬਾਜੀ ਹੈ ਨਾ ਪੂਰੀ?
ਮੈਂ ਨਾ ਬਹੁਤੀ ਜ਼ਿਆਦੀ ਸ਼ੌਕੀਨ ਵਾ ਤੇ।
ਸੱਜਣੋ, ਦੂਜਾ ਸੂਆ ਵੱਛੀ ਆ, ਦਿਨ 10 ਲੈ ਜੂਗੀ।
ਨੱਚਦੀ ਫਿਰਦੀ ਆ ਕਰਮਾਂ ਵਾਲੀ।
ਨੱਚਦੀ ਨੱਚਦੀ, ਹਨਾ?
ਹਾਂਜੀ। ਬੂਥੀ ਬਾਥੀ ਵੇਖੋ ਕਿਤੇ, ਸ਼ੌਕੀਨ ਕਿਤੇ।
ਵਾਕਈ
ਪੂਰੀ ਯਾਰ। ਰਾਜੀ ਬਾਜੀ, ਲੇਵਾ ਚਾਰ ਦੀ ਪਲੀ ਆ।
ਲੇਵਾ ਦੇ ਪਾਂਡੀ ਲਾਈ ਫਿਰਦੀ ਬਾਈ, ਹਨਾ?
ਨਿੱਕਾ ਨਿੱਕਾ ਕੰਨ ਵਾ ਕਿਤੇ, ਡੂੰਘ ਵੇਖੋ ਮੱਥੇ 'ਚ।
ਬਿਲਕੁਲ ਬਿਲਕੁਲ, ਐ ਘੁਲੀ ਪਈ ਐ।
ਹਾਂਜੀ, ਹੈਗੀ ਪੰਜਾਬ ਨੱਚਦੀ ਫਿਰਦੀ ਕਰਮਾਂ ਵਾਲੀ।
ਕਿਆ ਬਾਤ ਹੈ। ਇਹ ਤਾਂ ਬਾਈ ਗਰਲਾਲ ਖਾਨ ਦੀ ਪਰਾਂ ਹਟ ਜਾ।
ਮੈਂ ਅੱਜ ਮੈਂ ਵੀ ਨੱਚਦਾ ਫਿਰਦਾ ਤੇ ਵੱਛੀ ਵੀ।
ਵਾਹ, ਦੋਵੇਂ।
ਬੜੀ ਮਿਹਰ ਵਾ ਬਾਬੇ ਦੀਪ ਸਿੰਘ ਦੀ ਤੇ।
ਵਾਹ।
ਸੰਧੂ ਸਾਹਿਬ।
ਓਕੇ ਜੀ, ਓਕੇ।
ਹਾਂਜੀ।
ਨੱਚਦੇ ਰਹੋ ਦੋਵੇਂ ਜਾਣੇ।
ਬੜੀ ਕਿਰਪਾ ਬਾਬੇ ਦੀਪ ਸਿੰਘ ਦੀ ਮੈਨੂੰ।
ਠੀਕ ਹੈ, ਲੈ ਆਓ, ਚੰਗੀ ਸੋਹਣਾ ਹੈ।
ਜੀ, ਜੀ।
ਜਿੰਨੀ ਵੀ ਹੈਗੀ ਖਰੀ ਸੱਜਣੋ, ਢਿੱਲ ਢੁੱਲ ਕਾਫੀ ਅਜੇ ਪਈ ਆ, ਕਿਉਂਕਿ ਵੱਛੀ ਬਣ ਕੇ ਹੀ ਸੂਊਗੀ, ਐਦਾਂ ਨਹੀਂ ਕੋਈ ਸੂੰਦੀ।
ਮੈਂ ਨਾ ਅਜੇ ਵੀ ਆ ਜਿੰਨਾ ਝੋਲਾ ਪੈਂਦਾ ਨਾ ਇਹ, ਵਾਹ। ਸੰਧੂ ਸਾਹਿਬ, ਆ ਸਾਰਾ ਕੱਢ ਕੇ ਇੱਥੋਂ ਤੱਕ ਆ ਕੇ ਫੇਰ ਸੂ ਕਰਮਾਂ ਵਾਲੀ।
ਸੂਣਾ ਫੇਰ ਆ।
ਹਾਂਜੀ।
ਤੇ ਕੀਮਤ ਜੈਸ ਨੋ ਕਰਦੇ ਬਈ ਗੁਰਲਾਲ?
ਲਾਸਟ ਹੀ ਦੇ ਦਈਏ।
ਲਾਸਟ ਹੀ।
65,000 ਦੀ ਵੱਛੀ ਦੇ ਦਈਏ।
ਹੋਰ?
ਨਹੀਂ, ਹੋਰ ਫੇਰ ਧੱਕਾ ਜੀ।
ਕਰਦੇ ਯਾਰ।
2000 ਛੱਡ ਦਈਏ, 63 ਦੀ ਦੇ ਦਈਏ।
60 ਦੀ?
ਨਹੀਂ।
62 ਦੀ?
62 ਦੀ ਦੇ ਦਾਂਗੇ।
ਠੀਕ।
ਜੋ ਤੁਹਾਡੀ ਕਹੀ ਅੱਜ ਨਹੀਂ ਮੋੜਨੀ, ਮਹਾਰਾਜ ਸੁੱਖ ਰੱਖੇ ਤੇ ਉੜਦੀਆਂ ਵਾਲੇ ਭਾਅ ਜੀ।
ਠੀਕ ਆ।
ਹਾਂਜੀ।
ਬਾਈ, 62,000 ਦੀ ਜੈਸ ਨੋ, ਹਨਾ?
ਜੈਸ ਨੋ ਜੀ।
ਸੱਜਣੋ, ਮੇਲਾ ਲੁੱਟ ਲਿਓ, ਪਿੰਡ ਸੁਰ ਸਿੰਘ ਪਹੁੰਚ ਕੇ। ਦੋਵੇਂ ਪਸ਼ੂ ਦੁਧਾਰੂ ਆ, ਦੁੱਧ ਵਾਲੇ ਆ, ਕਿਉਂਕਿ ਦੂਜਾ ਦੂਜਾ ਸੂਆ, ਝੋਟੀ ਵੀ ਸੋਹਣੀ ਸੁਨੱਖੀ ਆ, ਸਾਰੀ ਬਣ ਕੇ ਬੈਕਗਰਾਉਂਡ ਤਿਆਰ ਕਰਕੇ ਵੱਟ ਵੁੱਟ ਕੱਢ ਕੇ ਫੇਰ ਸੂਊਗੀ ਤੇ ਵੈੜ ਵੀ ਚੰਗੀ ਆ।
ਹਾਂਜੀ।
ਜੋੜੀ ਸੋਹਣੀ ਆ, ਮਾਰ ਲਿਓ ਜੋੜੀ ਦਾ ਹੀ ਸੌਦਾ ਜਿਹਦੇ ਮਨ ਨੂੰ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮਹਾਰਾਜ।